ਪੰਜਾਬ 'ਚ ਆਏ ਹੜ੍ਹ ਤੋਂ ਬਾਅਦ ਇਹਨਾਂ ਹੜ੍ਹਾਂ ਤੇ ਔਰ ਖਾਸ ਤੌਰ ਤੇ ਇਹਨਾਂ ਹੜ੍ਹਾਂ ਦੇ ਫੰਡ ਨੂੰ ਲੈ ਕੇ ਸਿਆਸਤ ਲਗਾਤਾਰ ਹੋ ਰਹੀ ਹੈ। ਫੰਡ ਨੂੰ ਲੈ ਕੇ ਜਿੱਥੇ ਇੱਕ ਪਾਸੇ ਕੇਂਦਰ ਤੇ ਪੰਜਾਬ ਸਰਕਾਰ ਆਹਮੋ ਸਾਹਮਣੇ ਨੇ, ਪਰ ਦੂਜੇ ਪਾਸੇ ਇਸ ਪੂਰੇ ਮਸਲੇ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦਾ ਜਾਂ ਕਹਿ ਲਈਏ ਕਿ ਕੇਂਦਰ ਸਰਕਾਰ ਦਾ ਇੱਕ ਵੱਡਾ ਝੂਠ ਬੇਨਕਾਬ ਹੋਇਆ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਅੱਜ ਦੀ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ ਔਰ ਮੈਂ ਉਮੀਦ ਕਰਾਂਗਾ ਕਿ ਜੇ ਅਗਲੇ ਪੰਜ ਮਿੰਟ ਇਸ ਵੀਡੀਓ ਨੂੰ ਤੁਸੀਂ ਬੜੇ ਧਿਆਨ ਨਾਲ ਸੁਣੋਗੇ ਤਾਂ ਬਹੁਤ ਜ਼ਿਆਦਾ ਜਿਹੜੇ ਤੁਹਾਡੇ ਡਾਊਟ ਨੇ ਜਾਂ ਇਸ ਪੂਰੇ ਮਸਲੇ ਨੂੰ ਲੈ ਕੇ ਜੋ ਸਿਆਸਤ ਹੋ ਰਹੀ ਹੈ, ਉਹ ਤੁਹਾਡੇ ਸਾਹਮਣੇ ਇੱਕਦਮ ਸਾਫ਼ ਹੋ ਜਾਏਗੀ। ਦਰਅਸਲ ਦੋ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲ ਕੇ ਆਏ, ਜਿਸ ਤੋਂ ਬਾਅਦ ਮੁੱਖ ਮੰਤਰੀ ਨੇ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕੀਤੀ, ਪਰ ਉਸ ਗੱਲਬਾਤ ਤੋਂ ਜਾਂ ਕਹਿ ਲਈਏ ਕਿ ਮੀਡੀਆ ਬਰੀਫਿੰਗ ਤੋਂ ਲਗਭਗ ਘੰਟੇ ਬਾਅਦ P I B, press information bureau ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਪੰਜਾਬ ਸਰਕਾਰ ਦੀ ਕਾਰਜਸ਼ੈਲੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਔਰ ਉਸ ਤੋਂ ਬਾਅਦ ਹੀ ਲਗਾਤਾਰ ਪੰਜਾਬ ਦੇ ਲੋਕ ਇਹ ਮੰਨ ਰਹੇ ਸੀ ਕਿ ਸ਼ਾਇਦ ਮੁੱਖ ਮੰਤਰੀ ਨੇ ਆਪਣਾ ਪੱਖ ਠੀਕ ਤਰੀਕੇ ਨਾਲ ਨਹੀਂ ਰੱਖਿਆ ਜਾਂ ਕਹਿ ਲਈਏ ਕਿ ਲਗਾਤਾਰ ਪੰਜਾਬ ਸਰਕਾਰ ਜਿਹੜੀ ਹੈ ਉਹ ਫੰਡਾਂ ਨੂੰ ਲੈ ਕੇ ਕੁਝ ਲੁਕੋ ਰਹੀ ਹੈ। ਪਰ ਜੋ ਇਸ ਪੀਆਈਬੀ ਦੇ ਪ੍ਰੈਸ ਨੋਟ 'ਚ ਤੱਥ ਸਾਹਮਣੇ ਆਏ ਨੇ, ਉਹ ਤੁਹਾਡੇ ਸਾਹਮਣੇ ਰੱਖਣੇ ਬਹੁਤ ਜ਼ਰੂਰੀ ਨੇ ਔਰ ਇਹਨਾਂ ਤੇ ਚਰਚਾ ਕਰਨੀ ਵੀ ਜ਼ਰੂਰੀ ਹੈ। ਸਵਾਲ ਵੱਡਾ ਹੈ ਕਿ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੌਰਾ ਕਰਕੇ ਗਏ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ, ਉਸ ਤੋਂ ਬਾਅਦ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਉਹਨਾਂ ਵੱਲੋਂ ਕੀਤਾ ਗਿਆ ਸੀ। ਜਦੋਂ ਇਹ ਗੱਲ ਆਈ ਕਿ ਸੋਲਾਂ ਸੌ ਕਰੋੜ ਤੇ ਬਹੁਤ ਘੱਟ ਹੈ, ਤਾਂ ਬੀਜੇਪੀ ਆਗੂਆਂ ਨੇ, ਚਾਹੇ ਉਹਦੇ 'ਚ ਪ੍ਰਧਾਨ ਸੁਨੀਲ ਜਾਖੜ ਹੋਣ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਹੋਣ ਜਾਂ ਥੱਲੇ ਵਾਲੇ ਹੋਰ ਜਿੰਨੇ ਲੀਡਰ ਨੇ, ਉਹਨਾਂ ਨੇ ਵੀਡੀਓ ਤੇ ਵੀਡੀਓ ਪਾ, ਬਿਆਨ ਤੇ ਬਿਆਨ ਦੇ ਇਹ ਗੱਲ ਕਹੀ ਕਿ ਇਹ ਸੋਲਾਂ ਸੌ ਕਰੋੜ ਤੇ ਜੀ ਫੌਰੀ ਰਾਹਤ ਹੈ, ਕੇਂਦਰ ਦੀਆਂ ਸਕੀਮਾਂ ਦੇ ਵਿੱਚ ਲੋਕਾਂ ਦੇ ਘਰ ਵੀ ਬਣਾਏ ਜਾਣਗੇ, ਲੋਕਾਂ ਦੇ ਜਿਹੜੇ ਟਿਊਬਵੈੱਲ ਜਿਨ੍ਹਾਂ 'ਚ ਸੇਮ ਆ ਗਈ ਹੈ ਉਹ ਵੀ ਠੀਕ ਕੀਤੇ ਜਾਣਗੇ, ਜਿਹੜੀਆਂ ਸੜਕਾਂ ਚਾਹੇ ਉਹ ਸ਼ਹਿਰੀ ਨੇ ਚਾਹੇ ਉਹ ਪੇਂਡੂ ਨੇ ਖਰਾਬ ਹੋਈਆਂ, ਉਹ ਵੀ ਠੀਕ ਕੀਤੀਆਂ ਜਾਣਗੀਆਂ ਜਾਂ ਬਣਾਈਆਂ ਜਾਣਗੀਆਂ, ਜਾਂ ਇਸ ਤਰ੍ਹਾਂ ਦੇ ਹੋਰ ਵੱਡੇ, ਮੈਂ ਉਹ ਸ਼ਬਦ ਨਹੀਂ ਯੂਜ਼ ਕਰਨਾ ਚਾਹੂੰਗਾ, ਕਿ ਕਹਿ ਦੋ ਕਿ ਇੱਕ ਵੱਡੇ ਗੱਪ ਉਹਨਾਂ ਵੱਲੋਂ ਮਾਰੇ ਗਏ ਕਿ ਜੀ ਇਹ ਸੋਲਾਂ ਸੌ ਕਰੋੜ ਤੇ ਫੌਰੀ ਰਾਹਤ ਹੈ, ਇਸ ਤੋਂ ਬਾਅਦ ਕੇਂਦਰ ਦੀਆਂ ਸਕੀਮਾਂ ਦੇ ਅਧੀਨ ਉਹ ਸਾਰਾ ਕੰਮ ਕੀਤਾ ਜਾਏਗਾ ਜੋ ਕਿ ਇਸ ਹੜ੍ਹਾਂ ਕਰਕੇ ਪੰਜਾਬ 'ਚ ਨੁਕਸਾਨ ਹੋਇਆ। ਪਰ ਜਿਹੜਾ ਇਹ ਪ੍ਰੈਸ ਨੋਟ ਹੈ, ਇਹ ਬਿਆਨ ਕੁਝ ਹੋਰ ਕਰ ਰਿਹਾ। ਸਭ ਤੋਂ ਪਹਿਲਾਂ ਬੀਜੇਪੀ ਆਗੂਆਂ ਦੇ ਬਿਆਨ ਸੁਣਵਾ ਦਿੰਦੇ ਹਾਂ।
ਕ੍ਰੌਪ ਕੰਪਨਸੇਸ਼ਨ ਦੇ ਤਾਂ ਮੰਗੇ ਮੰਗੇ ਹੈ, ਉਹਦੇ ਵਿੱਚ ਇਹਨਾਂ ਨੇ ਅਠਾਰਾਂ ਸੌ ਅਠਵੰਜਾ ਕਰੋੜ ਰੁਪਏ ਪਾਏ ਹੈ। ਅਠਾਰਾਂ ਸੌ ਅਠਵੰਜਾ ਕਰੋੜ ਰੁਪਏ ਮੋਟਾ ਮੋਟਾ ਚਾਰ ਲੱਖ ਦੇ ਉੱਤੇ ਇਹਨਾਂ ਨੇ ਕਰੀਬਨ ਪੰਜਾਹ ਹਜ਼ਾਰ ਰੁਪਏ ਦੇ ਹਿਸਾਬ ਦਾ ਇਹਨਾਂ ਨੇ ਪਾਇਆ ਹੈ। ਉਹਦੇ ਬੰਦਾ ਫਿਰ ਗੱਲ ਕਰਦਾ, ਫਿਰ ਇਹਨਾਂ ਨੇ ਪਾਇਆ Department of Rural Development and Panchayat ਪੰਜ ਹਜ਼ਾਰ ਤਰਤਾਲੀ ਕਰੋੜ ਰੁਪਏ। ਫਿਰ ਇਹਨਾਂ ਨੇ ਪਾਇਆ ਪੰਜਾਬ ਮੰਡੀ ਬੋਰਡ ਇੱਕ ਹਜ਼ਾਰ ਬਾਈ ਕਰੋੜ ਰੁਪਏ। ਮੰਡੀ ਬੋਰਡ ਦੇ ਜਿਹੜੇ ਇਹਨਾਂ ਨੇ ਇੱਕ ਹਜ਼ਾਰ ਕਰੋੜ ਰੁਪਏ ਮੰਗੇ ਨੇ ਸਾਹਿਬ ਵੀ ਮੰਡੀ ਬੋਰਡ ਨੇ ਅਸੀਂ ਇੱਕ ਹਜ਼ਾਰ ਕਰੋੜ ਰੁਪਏ ਸਾਨੂੰ ਦਿਓ ਤੇ ਇਹਦੇ ਵਿੱਚ ਅਸੀਂ ਆਹ ਸਾਰਾ ਕੁਝ ਠੀਕ ਕਰਨਾ ਹੈ।
ਇੱਥੇ ਸੜਕਾਂ ਤੱਕ ਸੜਕ ਸੜਕ ਇਹਦੇ ਚ ਮੇਰੇ ਕੋਲ ਆ ਪਹਿਲਾਂ ਤਾਂ ਮੰਡੀ ਬੋਰਡ ਦਾ, ਮੰਡੀ ਬੋਰਡ ਨੇ ਸਾਢੇ ਤਿੰਨ ਸਾਲਾਂ ਦੇ ਅੰਦਰ ਪੰਜ ਸੌ ਕਰੋੜ ਰੁਪਏ ਦੀ ਸੜਕਾਂ ਰਿਪੇਅਰ ਜਾਂ ਬਣਾਈਆਂ ਸਰ। ਪੰਜ ਸੌ ਕਰੋੜ ਰੁਪਏ ਸਾਢੇ ਤਿੰਨ ਸਾਲਾਂ 'ਚ। ਸਾਢੇ ਤੇਰਾਂ ਹਜ਼ਾਰ ਦੇ ਕਰੀਬ ਪਿੰਡ ਹੈ ਆਪਣੇ ਕੋਲ। ਹੁਣ ਕਹਿੰਦੇ ਇਹਨਾਂ ਦੀ ਵੀ ਅੰਕੜੇ ਮੰਨ ਲਈਏ, ਦੋ ਹਜ਼ਾਰ ਜਿਹੜੇ ਪਿੰਡ ਸਾਡੇ ਪ੍ਰਭਾਵਿਤ ਹੈ, ਉੱਥੇ ਇਹਨਾਂ ਨੇ ਇੱਕ ਹਜ਼ਾਰ ਕਰੋੜ ਰੁਪਇਆ ਮੰਗ ਲਿਆ। ਸਾਢੇ ਤਿੰਨ ਸਾਲਾਂ ਦੇ ਅੰਦਰ ਪੰਜ ਸੌ ਕਰੋੜ ਰੁਪਇਆ ਖਰਚ ਕੀਤਾ ਇਹਨਾਂ ਨੇ।
ਸੋ ਇਹ ਤਮਾਮ ਬੀਜੇਪੀ ਆਗੂਆਂ ਦੇ ਬਿਆਨ ਤੁਸੀਂ ਸੁਣ ਲਏ, ਜੋ ਕਿ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਬਾਅਦ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆਏ ਕਿ ਜੀ ਇਹ ਤੇ ਸਿਰਫ ਫੌਰੀ ਰਾਹਤ ਹੈ, ਪਰ ਹਕੀਕਤ ਇਸ ਤੋਂ ਬਹੁਤ ਅਲੱਗ ਹੈ। ਦਰਅਸਲ ਇਸ ਮੀਟਿੰਗ ਜੋ ਕਿ ਅਮਿਤ ਸ਼ਾਹ ਮੁੱਖ ਮੰਤਰੀ ਦੀ ਹੋਈ ਹੈ, ਉਸ ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਨੋਟ ਜਿਹੜਾ ਜਾਰੀ ਹੋਇਆ, ਉਸ 'ਚ ਜ਼ਿਕਰ ਕੀਤਾ ਗਿਆ, ਜਿਹਦੇ 'ਚ ਉਹ ਕਹਿੰਦੇ ਨੇ ਕਿ ਇਸ ਮੀਟਿੰਗ ਦੌਰਾਨ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ, ਮੈਂ ਇੱਕ ਅੰਗਰੇਜ਼ੀ ਦਾ ਪ੍ਰੈਸ ਨੋਟ ਪੜ੍ਹ ਕੇ ਸੁਣਾ ਦੇਣਾ। During the meeting, the Chief Minister was apprised that in the State Disaster Response Fund, ਜਿਸ S D R F fund ਦਾ ਜ਼ਿਕਰ ਬਾਰ-ਬਾਰ ਹੋ ਰਿਹਾ ਹੈ, state has sufficient funds to the tune of rupees twelve thousand five hundred eighty-nine crore। ਲਗਭਗ ਬਾਰਾਂ ਹਜ਼ਾਰ ਪੰਜ ਸੌ ਨੱਬੇ ਕਰੋੜ ਦਾ ਫੰਡ ਪੰਜਾਬ ਕੋਲ ਪਹਿਲਾਂ ਹੀ ਪਿਆ ਹੈ, which can be utilized for the relief and immediate restoration to the affected people। ਕਿ ਜੀ ਉਹ ਜਿਹੜਾ ਹੈਗਾ ਉਹ ਤੁਸੀਂ ਲੋਕਾਂ ਲਈ ਵਰਤੋ as per Government of India norms। ਹੁਣ ਕਹਾਣੀ ਇੱਥੋਂ ਸ਼ੁਰੂ ਹੁੰਦੀ ਹੈ ਕਿ as per norms of Indian government, Government of India ਦੇ ਜਿਹੜੇ ਨੋਰਮਸ ਨੇ, ਉਹਦੇ ਅਕੋਰਡਿੰਗ ਤੁਸੀਂ ਇਸ ਪੈਸੇ ਨੂੰ ਵਰਤੋ। ਦਰਅਸਲ ਇਹੀ ਗੱਲ ਪੰਜਾਬ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਕਹਿ ਰਹੀ ਹੈ ਕਿ ਜੋ ਐਸਡੀਆਰਐਫ ਦਾ ਫੰਡ ਹੈ ਉਹ ਨਹੀਂ ਵਰਤ ਸਕਦੇ। ਕਿਉਂ? ਕਿਉਂਕਿ ਜਿੰਨਾ ਮੁਆਵਜ਼ਾ ਉਹ ਐਲਾਨ ਕਰ ਰਹੇ ਨੇ ਦੇਣ ਲਈ, ਉਹਦੇ ਮੁਤਾਬਕ ਐਸਡੀਆਰਐਫ ਦਾ ਫੰਡ ਅਲਾਉ ਨਹੀਂ ਕਰਦਾ, ਉਹ ਨੋਰਮਸ ਅਲਾਉ ਨਹੀਂ ਕਰਦੇ ਕਿ ਉਹ ਪੈਸਾ ਦਿੱਤਾ ਜਾਏ। ਜਿਹੜੀ ਗੱਲ ਮੁੱਖ ਮੰਤਰੀ ਨੇ ਕਹੀ ਸੀ ਕਿ ਮੈਂ ਮੁਰਗੀਆਂ ਤੇ ਬੱਕਰੀਆਂ ਦਾ ਵੀ ਪੈਸਾ ਦਊਂਗਾ, ਉਹ ਨਹੀਂ ਦੇ ਸਕਦੇ, ਕਿਉਂਕਿ ਉਹ ਨੋਰਮਸ ਜਿਹੜੇ ਨੇ ਉਸ ਚੀਜ਼ ਨੂੰ ਅਲਾਉ ਨਹੀਂ ਕਰਦੇ ਜਾਂ ਓਨਾ ਪੈਸਾ ਅਲਾਉ ਨਹੀਂ ਕਰਦੇ। ਇੱਕ ਲੰਬੀ ਚਰਚਾ ਦਾ ਵਿਸ਼ਾ ਹੈ। ਇਸ ਮਸਲੇ ਨੂੰ ਲੈ ਕੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਮੈਨੂੰ ਯਾਦ ਹੈ ਕਿ ਜਦੋਂ ਹੜ੍ਹ ਆਏ ਸੀ, ਉਦੋਂ ਵੀ ਇੱਕ ਚਿੱਠੀ ਮੁੱਖ ਮੰਤਰੀ ਪੰਜਾਬ ਵੱਲੋਂ ਗ੍ਰਹਿ ਮੰਤਰੀ ਨੂੰ ਲਿਖੀ ਗਈ ਸੀ ਕਿ ਸਾਡੇ ਕੋਲ ਪੈਸਾ ਪਿਆ ਹੈ, ਪਰ ਇਸ ਪੈਸੇ ਨੂੰ ਵਰਤਣ ਦੇ ਲਈ ਸਾਨੂੰ ਨੋਰਮਸ ਦੇ ਵਿੱਚ ਰਿਲੈਕਸੇਸ਼ਨ ਚਾਹੀਦੀ ਹੈ। ਸੋ ਅੱਗੇ ਲਈ ਨਹੀਂ, ਪਰ ਇੱਕ ਵਾਰ ਜੋ ਦੋ ਹਜ਼ਾਰ ਤੇਈ ਦੇ ਹੜ੍ਹ ਆਏ ਸੀ, ਉਦੋਂ ਚਿੱਠੀ ਲਿਖ ਕੇ ਕਿਹਾ ਗਿਆ ਸੀ ਕਿ once just for this time ਤੁਸੀਂ ਰਿਲੈਕਸੇਸ਼ਨ ਦਿਓ ਸੋ that ਕਿ ਅਸੀਂ ਲੋਕਾਂ ਨੂੰ ਮੁਆਵਜ਼ਾ ਉਸ ਮੁਤਾਬਕ ਦੇ ਸਕੀਏ, ਪਰ ਉਹ ਰਿਲੈਕਸੇਸ਼ਨ ਉਦੋਂ ਵੀ ਨਹੀਂ ਮਿਲੀ ਸੀ। ਔਰ ਹੁਣ ਵੀ ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਚਿੱਠੀ ਕੇਂਦਰ ਸਰਕਾਰ ਨੂੰ ਲਿਖੀ ਗਈ ਸੀ, ਜਿਹਦੇ 'ਚ ਇਹ ਮੰਗ ਕੀਤੀ ਗਈ ਸੀ ਕਿ ਉਹ ਨੋਰਮਸ ਚੇਂਜ ਕੀਤੇ ਜਾਣ ਸੋ that ਕਿ ਲੋਕਾਂ ਨੂੰ ਮੁਆਵਜ਼ਾ ਉਸ ਹਿਸਾਬ ਨਾਲ ਦਿੱਤਾ ਜਾ ਸਕੇ, ਪਰ ਹੁਣ ਵੀ ਨਹੀਂ ਦਿੱਤੇ। ਔਰ ਹੁਣ ਇਸ ਬਿਆਨ 'ਚੋਂ ਕਹਿ ਰਹੇ ਨੇ ਕਿ ਜੋ ਤੁਹਾਡੇ ਕੋਲ ਬਾਰਾਂ ਹਜ਼ਾਰ ਪੰਜ ਸੌ ਨੱਬੇ ਕਰੋੜ ਪਿਆ, ਉਹ ਤੁਸੀਂ ਐਸ ਪਰ ਗਵਰਨਮੈਂਟ ਨੋਰਮਸ ਦੇ ਕਰ ਲਓ, ਜੋ ਕਿ ਮੈਨੂੰ ਲੱਗਦਾ ਹੈ ਕਿ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਇਹਦੇ ਤੇ ਬੀਜੇਪੀ ਨੂੰ ਜਵਾਬ ਦੇਣਾ ਚਾਹੀਦਾ। ਦੂਜਾ ਵੱਡਾ ਮਸਲਾ ਇੱਕ ਹੋਰ ਆ ਗਿਆ, ਜਿਹੜੀ ਗੱਲ ਸੋਲਾਂ ਸੌ ਕਰੋੜ ਦੀ ਆਈ, ਹੁਣ ਮੈਂ ਉਹਦੇ ਤੇ ਆਨਾ।
ਉਸ ਪ੍ਰੈਸ ਨੋਟ 'ਚ ਜ਼ਿਕਰ ਕੀਤਾ ਗਿਆ ਕਿ Prime Minister Shri Narendra Modi ji has visited Punjab on ninth of September two thousand twenty-five and reviewed the flood situation and damages caused in state. Out of the financial assistance of rupees sixteen hundred crore announced by the P M, rupees eight hundred five crore including one hundred seventy crore under sanction by N H A I has already been released to the state government. ਹੁਣ ਇੱਕ ਪਾਸੇ ਇਹ ਗੱਲ ਬੀਜੇਪੀ ਆਗੂ ਕਹਿੰਦੇ ਰਹੇ ਕਿ ਸੋਲਾਂ ਸੌ ਕਰੋੜ ਤੇ ਸਿਰਫ ਫੌਰੀ ਰਾਹਤ ਹੈ, ਬਾਕੀ ਤੇ ਸਕੀਮਾਂ ਦੇ ਤਹਿਤ ਆਏਗਾ, ਔਰ ਇਹ ਪ੍ਰੈਸ ਨੋਟ ਇਹ ਕਹਿ ਰਿਹਾ ਹੈ ਕਿ ਉਹਨਾਂ ਸੋਲਾਂ ਸੌ ਕਰੋੜ ਚੋਂ ਅੱਠ ਸੌ ਪੰਜ ਕਰੋੜ ਰੁਪਏ ਅਸੀਂ ਤੁਹਾਨੂੰ ਦੇ ਚੁੱਕੇ ਹਾਂ, ਜਿਹਦੇ 'ਚ ਕੋਈ ਪੁਰਾਣਾ ਐਨ ਐਚ ਏ ਆਈ ਦਾ ਇੱਕ ਸੌ ਸੱਤਰ ਕਰੋੜ ਜਿਹੜਾ ਕਿਸੇ ਸੜਕ ਦਾ ਸੈਂਕਸ਼ਨ ਸੀ, ਕੁਝ ਸੜਕਾਂ ਦਾ, ਉਹ ਵੀ ਉਹਦੇ 'ਚ ਹੀ ਹੈ, ਤੇ ਬਾਕੀ ਹੋਰ ਸੈਂਟਰ ਦੀਆਂ ਸਕੀਮਾਂ ਦੇ ਅਧੀਨ ਤੁਹਾਨੂੰ ਇਹ ਅੱਠ ਸੌ ਪੰਜ ਕਰੋੜ ਰੁਪਏ ਦੇ ਦਿੱਤਾ। ਇਹ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਹੈ, ਆਮ ਆਦਮੀ ਪਾਰਟੀ ਵੀ ਇਹ ਗੱਲ ਕਹਿ ਰਹੀ ਹੈ। ਬੀਤੇ ਦਿਨ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਕਰਕੇ ਸਵਾਲ ਖੜੇ ਕੀਤੇ ਕਿ ਇੱਕ ਵੱਡਾ ਝੂਠ ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਕੇਂਦਰ ਦੀ ਸਰਕਾਰ ਕਰ ਰਹੀ ਹੈ। ਇੱਕ ਪਾਸੇ ਇਹ ਕਹਿਣਾ ਸੋਲਾਂ ਸੌ ਕਰੋੜ ਸਿਰਫ ਫੌਰੀ ਹੈ, ਬਾਕੀ ਕੇਂਦਰ ਦੀਆਂ ਸਕੀਮਾਂ, ਤੇ ਪ੍ਰੈਸ ਨੋਟ ਇਹ ਕਹਿ ਰਿਹਾ ਹੈ ਕਿ ਜੋ ਸੋਲਾਂ ਸੌ ਕਰੋੜ ਤੁਹਾਨੂੰ ਦੇਣਾ ਸੀ ਉਹਦੇ ਤੋਂ ਅੱਠ ਸੌ ਪੰਜ ਕਰੋੜ ਸੈਂਟਰ ਦੀਆਂ ਵੱਖ-ਵੱਖ ਸਕੀਮਾਂ ਦੇ ਤਹਿਤ ਦਿੱਤਾ ਜਾ ਚੁੱਕਿਆ ਹੈ, ਯਾਨੀ ਕਿ ਸੋਲਾਂ ਸੌ ਹੈ ਉਹਨਾਂ ਸੈਂਟਰ ਦੀਆਂ ਸਕੀਮਾਂ ਦਾ ਹੀ। ਸੋ ਕਿਤੇ ਨਾ ਕਿਤੇ ਇੱਕ ਵੱਡਾ ਝੂਠ ਪੰਜਾਬ ਦੇ ਨਾਲ ਬੋਲਿਆ ਜਾ ਰਿਹਾ ਹੈ। ਹੁਣ ਇਹਦੇ ਜ਼ਿੰਮੇਵਾਰ ਕੌਣ ਹੈ? ਕੇਂਦਰ ਦੀ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਹੈ, ਪੰਜਾਬ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਹੈ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਇਹ ਕੁਝ ਤੱਥ ਨੇ ਜੋ ਇਸ ਪ੍ਰੈਸ ਨੋਟ ਨੂੰ ਪੜ੍ਹਨ ਤੋਂ ਬਾਅਦ ਸਾਹਮਣੇ ਆਏ ਨੇ, ਔਰ ਮੈਨੂੰ ਲੱਗਦਾ ਹੈ ਕਿ ਇਹਦੇ ਤੇ ਜਵਾਬ ਜਿਹੜੇ ਸੋਲਾਂ ਸੌ ਕਰੋੜ ਚੋਂ ਅੱਠ ਸੌ ਪੰਜ ਕਰੋੜ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਕਿਹੜੀ-ਕਿਹੜੀ ਸੈਂਟਰ ਸਕੀਮਾਂ ਦੇ ਤਹਿਤ ਪੰਜਾਬ ਨੂੰ ਦਿੱਤਾ ਗਿਆ, ਕੀ ਇਹ ਸੋਲਾਂ ਸੌ ਕਰੋੜ ਤੋਂ ਵੱਖ ਹੈ? ਇਹ ਜਿਹੜਾ ਝੂਠ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬੀਜੇਪੀ ਵੱਲੋਂ ਬੋਲਿਆ ਗਿਆ, ਇਹਦੇ ਤੇ ਜਵਾਬ ਭਾਜਪਾ ਨੂੰ ਦੇਣਾ ਚਾਹੀਦਾ, ਨਹੀਂ ਤੇ ਮੰਨਿਆ ਜਾਏ ਕਿ ਹੜ੍ਹਾਂ ਤੇ ਸਿਆਸਤ ਦੋਵੇਂ ਕਰ ਰਹੀਆਂ ਨੇ, ਚਾਹੇ ਆਮ ਆਦਮੀ ਪਾਰਟੀ ਹੈ ਚਾਹੇ ਬੀਜੇਪੀ ਹੈ, ਔਰ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਸੋ ਕੁੱਲ ਮਿਲਾ ਕੇ ਫੰਡਾਂ ਨੂੰ ਲੈ ਕੇ ਸਿਆਸਤ ਹੈ, ਤੇ ਅਸੀਂ ਕਹਿ ਸਕਨੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਜਿੱਥੇ ਇੱਕ ਪਾਸੇ ਰਾਹਤ ਪੈਕੇਜ ਦੀ ਮੰਗ ਕਰ ਰਹੇ ਸੀ, ਦੂਜੇ ਪਾਸੇ ਇਹ ਕਹਿ ਰਹੇ ਸੀ ਕਿ ਪੰਜਾਬ ਸਰਕਾਰ ਮਦਦ ਕਰੇ, ਪਰ ਇਸ ਫੰਡ ਦੇ ਫਸਾਦ 'ਚ ਫਸ ਕੇ ਅਸੀਂ ਕਹਿ ਸਕਨੇ ਹਾਂ ਕਿ ਆਮ ਤੌਰ ਤੇ ਲੋਕ ਹੀ ਪਿਸ ਰਹੇ ਨੇ, ਸਿਆਸੀ ਪਾਰਟੀਆਂ ਸਿਰਫ ਸਿਆਸਤ ਕਰ ਰਹੀਆਂ ਨੇ।